ਪੂਰੀ ਬਾਈ ਚੱਲੂ ਬਾਲਟੀ ਅੱਜ?
ਅੱਜ ਤਾਂ ਮਰੂਦ ਚੱਲਦਾ।
ਪਾਰਟੀ ਚੱਲੂ ਅੱਜ
ਨਹੀਂ ਨਹੀਂ ਪਾਲਟੀ ਚੱਲੂ। ਜੱਗੇ ਨਹੀਂ ਸਾਡੀ ਮੋਟਰ ਪਰ
ਪਾਰਟੀ ਤੈਨੂੰ ਦੱਸਿਆ ਨਹੀਂ ਇਹ ਜਾ ਕੇ ਆਏ ਆ।
ਦੁਪਹਿਰੇ ਰੋਟੀ ਖਾਇਆ
ਇਹ ਗੁਪਤੀ ਆਏ ਮੇਰੇ ਕੋਲ ਫੋਟੋ ਹੈਗੀ ਆ।
ਹਾਂ
ਲੈ ਫੋਟੋ ਕੋਈ ਨਹੀਂ ਹੈਗੀ।
ਬਦਲੇ ਲੈਣੇ ਆ ਮੈਂ।
ਇਹਨਾਂ ਤੈਨੂੰ ਦੱਸਿਆ ਨਹੀਂ
ਪ੍ਰਧਾਨ ਕਹਿੰਦੇ ਯਾਰ ਗੁਪਤੀ ਜਾਏ ਆਪਾਂ ਗਏ ਤਾਂ ਨਹੀਂ ਹੈਗੇ।
ਬਦਲੇ ਲੈਣੇ ਆ ਮੇਰੇ ਕੋਲ ਫੋਟੋ ਪਈ ਆ।
ਕਾਹਦੀ?
ਸਬੂਤ।
ਪ੍ਰਧਾਨ ਜੀ ਆਪਾਂ ਗਏ ਤਾਂ ਨਹੀਂ ਅੱਜ?
ਨਾ ਕਿਤੇ ਵੀ ਨਹੀਂ ਗਏ ਹੈਗੇ
ਬਦਲਾ ਲੈਣਾ ਮੈਰਪੁਰੀ ਨੇ ਪੂਰੀ ਲੈਣਾ ਬਦਲਾ?
ਅ, ਗਏ ਹੋ ਨੀ ਯਾਰ ਅਸੀਂ।
ਤੁਸੀਂ ਉਹਲੇ ਚ ਕਾਹਦੇ ਬੈਠ ਗਏ?
ਪੂਰੇ ਠੀਕ ਹੈ।
ਠੀਕ ਆ ਵੇ
ਮੋਟਰ 'ਤੇ ਵਧੀਆ ਏ। ਮੱਛਰ ਹੈ ਨਹੀਂ ਹੋਰ ਪ੍ਰਧਾਨ ਜੀ।
ਠੀਕ ਆ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਪਿੱਛੇ ਨੂੰ ਕੇ ਬੈਠਾ ਨਾ ਤਾਂ ਲੱਗ ਹਾਂ।
ਹਾਂ, ਕੁਰਸੀ ਲੱਤੜਾ ਤੇ ਤੁਸੀਂ ਪ੍ਰਧਾਨ ਦੇ ਪੰਪ ਉੱਪਰ ਦੇ ਕੇ।
ਨਹੀਂ ਨਹੀਂ ਐ ਥੋੜੀ
ਨਹੀਂ ਐਂ ਟੁੱਟਦੀ ਲੋਹੇ ਦੀ ਆ
ਪੂਰੀ ਕਿਆ ਹੋ ਗਿਆ ਪ੍ਰਧਾਨ ਜੀ ਜਾਦੂ ਹੈ।
ਤੁਸੀਂ ਅੱਜ ਕਿੱਥੇ ਗਏ ਇਕੱਠੇ ਹੋਏ ਤਿੱਕੜੀ ਆ?
ਚੌਕੜੀ ਆ ਤਿੱਕੜੀ ਆ ਕਿੱਥੇ ਆ ਪੂਰੀ ਤਿੱਕੜੀ ਆ ਯਾਰ ਕਿਆ ਹੋ ਗਿਆ
ਹਾਂ ਚੌਕੜੀਆ ਹੋ ਗਿਆ।
ਤਿੱਕੜੀ ਆ ਮੈਨੂੰ ਥੋਤੇ ਬਹੁਤ ਮੈਨੂੰ ਥੋਤੇ ਬਹੁਤ ਡਰ ਲੱਗਦਾ।
ਚੌਕੜੀ ਆ।
ਤੁਸੀਂ ਖਬਰ ਸਾਲੀ ਕਿੱਥੇ ਪੰਚਾਇਤ ਕਰਾ ਦੇਣੀ। ਹਾਂ ਅੱਜ ਕੱਲ੍ਹ ਨੂਰਪੇ ਬੇਟੀ ਕੇ ਸਾਲਾ ਬਾਂਦਰਾਂ ਦੇ ਛਤਰੀਆਂ ਲਾ ਦੋ ਲਾਉਂਦਾ ਆ ਕੇ ਪਿੱਛੇ ਮੈਂ ਬੈਠਾ ਸਾਰਿਆਂ ਤੇ
ਬਾਦਰ ਜਾਏ ਲੜ ਕੇ ਢਿੱਡ ਜੇ ਪਰ ਪ੍ਰਧਾਨ ਕਹਿੰਦਾ ਮੇਰੇ ਪਰੇ ਬੈਠਾ ਇਹਨੇ।
ਮੈਂ ਕਿਹਾ ਪਿੱਛੇ ਮੈਂ ਇਹਨੇ ਮੇਰੀ ਲੱਤ ਪਟਵਾ ਦੇਣੀ ਅੱਜ।
ਉਹ ਸਾਲਾ ਹੈ ਜੀ ਏਰੀਆ ਬਹੁਤ ਵਧੀਆ ਪਰ ਉਹ ਸਹੂਲਤ ਦੇ ਬਗੈਰ ਨਹੀਂ ਹੂੰ
ਉਹ ਤਾਂ ਬਾਂਦਰੇ ਸਾਊ ਤੇ।
ਹਮਨੇ ਨਾ ਜ਼ਮੀਨ ਵੇਲੀ ਹੋ ਜਵੰਤ ਹੋ ਜਾਣੀ।
ਹਾਂ
ਸਾਡੀ ਉਹ ਨਹੀਂ ਵੇਲੀ ਬਾ ਦੋਵਾਂ ਦੀ ਮੈਂ ਤੋਂ
ਹੂੰ ਹੂੰ
ਹਾਂ ਗੱਲ ਪੱਕੀ।
ਇਹ ਤਾਂ ਵੇਲੀ ਆ।
ਅਮਨੇ ਨੂੰ ਸਾਨੂੰ ਅੰਦਰ ਕਰਾਉਣਾ ਇਹਨੇ ਛਡਾਉਣਾ ਕਿੱਥੇ ਆ?
ਨਹੀਂ
ਇਹਨੇ ਕਹਿਣਾ ਮੇਰੇ ਕੋਲ ਤਾਂ 20 ਲੱਖ ਰੁਪਇਆ ਪਹਿਲਾਂ ਹੀ ਕਰ ਜਾ।
ਨਹੀਂ ਜੱਗੇ ਇੱਕ ਹੈ ਪ੍ਰਧਾਨ ਪਤਾ ਕਾਹਤੇ ਡਰਦਾ ਤਾ?
ਇਹਨੇ ਕਿਹੜਾ ਚੱਕ ਲਈ ਉਹ
ਆਈ ਸ਼੍ਰੀ ਚਮਕੌਰ ਸਾਹਿਬ ਨੂੰ ਗਏ ਦੋ ਵਾਰ ਬਾਂਦਰ ਮਗਰ ਪੈ ਲਿਆ ਤੇ।
ਬਾਂਦਰ ਧੱਕੇ ਦੇ ਪਤਾ ਇਹਨੂੰ ਇਹਦਾ ਪਤਾ ਨਹੀਂ ਭੁਲੇਖਾ ਪੈਂਦਾ ਮੇਰੇ ਸਰਦਾਰ ਦਾ ਕਿਆ ਭੁਲੇਖਾ ਪੈਣਾ ਇਹਦਾ ਭੁਲੇਖਾ ਪੈਂਦਾ ਹੋਣਾ।
ਇਹਦੀ ਲੱਤ ਵੜ ਲਈ ਕਦੇ। ਪੜਦਾ ਪ੍ਰਧਾਨ ਨੂੰ ਤਾਂ ਇੰਨੀ ਗੱਲ ਹੈਗੀ ਦੀ ਰੇਲ।
ਉਹ ਅਸਲ ਗੱਲ ਉਹ ਨਾ ਕੇਲੇ ਭਾਲਦਾ ਤਾ।
ਕੇਲੇ?
ਕਹਿੰਦੇ ਲਿਆਇਆ ਹੋਊਗਾ ਫਲ ਫਰੂਟ ਇਹ ਕੁਝ ਵੀ ਨਹੀਂ ਲੈ ਗਿਆ।
ਲੈ ਬੜੇ ਫੋਨ ਆਈ ਗਏ ਉਦੋਂ ਮੇਰੇ ਕੋਲ ਦੋ ਡੱਬੇ ਤੇ ਮੈਂ ਕਿਹਾ ਜੇ ਮੈਂ ਫੋਨ ਸੁਣ ਲਿਆ ਬਾਂਦਰ ਨੇ ਮੇਰੇ ਡੱਬੇ ਖੋਲੇ ਜਾਣੇ। ਚੜ ਅੱਗੇ ਚੜਾਈ ਫਿਰ।
ਭਾਈ ਨੂੰ ਕਿ ਅਸੀਂ ਉਹਨੂੰ ਦੱਸ ਕੇ ਗਏ ਬਾਂਦਰਾਂ ਨੂੰ ਵੀ ਆਉਣ ਲੱਗਿਆ ਉਹਦੇ ਪਾਸ ਸਮਾਨ ਹੈਗਾ ਆਪਣਾ ਖੋਹ ਲਿਓ।
ਬਾਹਰੇ ਡੱਬੇ ਦੇ।
ਤਿਆਰੀ ਰੱਖੋ ਤਾਂ ਕਿਸੇ ਦੇ ਫੜਾਉਣੇ ਦੇ।
ਪ੍ਰਧਾਨ ਜੀ ਹੁਣ ਗੱਲ ਆਏ ਹੈ ਖੇਤ ਮਾ ਖੱਡ ਹੈ ਨਹੀਂ ਕੋਈ।
ਹੂੰ ਹੂੰ
ਪਾਣੀ ਹੈਗਾ ਚੂਹਾ ਗੱਬੇ ਕਿਵੇਂ ਜਾਂਦਾ? ਚੂਹਾ ਹੋਊਗਾ ਕਿ ਗੋਹ ਹੋਊਗੀ?
ਗੋ ਹੋ ਗਈ ਫਿਰ ਤਾਂ।
ਗੋਲ ਨੀ।
ਹਾਂ
ਹਾਂ
ਗੋਲ ਜੀਰੀ ਨਹੀਂ ਖਾਂਦੀ ਚੂਹਾ ਖਾਂਦੀ
ਲੈ ਪੂਰੀ ਹੁਣ ਤੂੰ ਦੱਸ।
ਚੂਹਾ ਪਾ ਪੌੜੀ ਲਾ ਕੇ ਵੜਦਾ।
ਹੂੰ।
ਹਾਂ।
ਹੈ ਲੈ
ਹੂੰ
ਪੂਰੀ ਗੋਹ ਖਾਂਦੀ ਨਹੀਂ ਹਾਂ।
ਉਹ ਤਾਂ ਮੰਨਿਆ ਜੇ ਲੰਬੀ ਆ। ਉਹ ਚੂਹਾ ਕੇ ਪੌੜੀ ਲਾਉਂਦਾ।
ਗੋਲ ਜੀਰੀ ਖਾਂਦੀ ਉਹ ਨਹੀਂ।
ਉਹ ਗੋਹ ਵੜਦੀ ਹੈ ਜੱਗੇ।
ਨਾ
ਤੈਨੂੰ ਦਿਖਾ ਦੂਗਾ ਡੈਮੋ ਕਰਕੇ।
ਵੜਦੀ ਆ ਯਾਰ ਵੜਦੀ ਆ
ਪ੍ਰਧਾਨ ਜੀ ਹੁਣ ਕਿੱਧਰ ਆ ਤੁਸੀਂ?
ਚੂਹਾ ਜੀਰੀ ਖਾਂਦਾ ਗੋਹ ਤਾਂ
ਪਤਾ ਨਹੀਂ ਨਾ ਜਿਹੜਾ ਕਹਿੰਦਾ
ਆਪਾਂ ਐ
ਚੂਹੇ ਨੂੰ ਖਾਂਦੀ ਆ
ਉਹੀ ਆ
ਕਰਦੇ ਆ।
ਹਾਂ।
ਆਪਾਂ ਇੱਕ ਗੋਹ ਲਿਆ ਕੇ ਛੱਡਦੇ ਆ।
ਹਾਂ।
ਹੂੰ
ਖੇਤ ਦੇ ਆਲੇ ਦੁਆਲੇ ਬਹਿ ਜਾਓ।
ਗੋਹ ਤਾਂ ਬਿੱਲੀ ਦਾ ਤੈਨੂੰ ਕਹਿੰਦਾ ਲੈ ਚੱਲ ਦਿਖਾ ਲੈਣੇ ਮੜੀ ਨਹੀਂ
ਨਹੀਂ ਜੱਗੇ ਗੋਹ ਵੀ ਨਹੀਂ ਪ੍ਰਧਾਨ ਗੋਹ ਵੀ ਵੜਦੀ ਹੋਊਗੀ ਯਾਰ ਦੰਦ ਤਾਂ ਹੈਗੇ ਹੀ ਐ। ਉਹ ਤਾਂ ਰਾਮ ਕੋ ਬੂਝੇ ਵਿੱਚ ਚੜ ਕੇ ਵੜਦੀ ਹੋਊਗੀ।
ਹਾਂ
ਉਹ ਗੋਬ ਖਾਂਦੀ ਮਿੱਠਾ ਮਿੱਠਾ ਵਿੱਚ ਤੇ।
ਲੈ ਢਾਬੇ ਦੀ ਸ਼ਰਤ ਲਾ ਲਓ ਸ਼ਗਨ ਢਾਬੇ ਦੀ ਜਿਹੜੇ ਕਮੈਂਟ ਆ ਗਏ ਉਧਰ ਨੂੰ ਚੱਲ ਪੂੰਗਾ। ਨਹੀਂ ਮੈਂ ਪਾਰਟੀ ਕਰੂੰਗਾ ਨਹੀਂ ਤੂੰ ਕਰ ਲਈ।
ਲੈ
ਅੱਛਾ
ਲਾ ਲਾ ਸ਼ਰਤ।
ਵੀ ਗੋਹ ਵੜਦੀ ਨਹੀਂ ਹੈਗੀ?
ਗੋ ਜੀਰੀ ਨਹੀਂ ਵੜਦੀ ਗੋ ਚੂਹਾ ਖਾਂਦੀ ਆ।
ਬਾਈ ਕਮੈਂਟ ਕਰਕੇ ਦੱਸਿਓ।
ਬਹੁਤ ਚੂਹਾ ਖਾਂਦੀ ਆ।
ਹਾਂ
ਪਹਿਲਾਂ ਸ਼ਰਤ ਦਾ ਲਾ।
ਲੈ ਆਹੋ ਕਮੈਂਟ ਜ਼ਿਆਦਾ ਕਿਹਦੇ ਆ?
ਹਾਂ
ਹਾਂ।
ਹੁਣ ਬਾਬਲੇ ਮੁੱਕਰੀ ਨਾ ਵੀਡੀਓ ਬਣਦੀ ਆ।
ਹਾਂ
ਹਾਂ ਹਾਂ।
ਪੱਕਾ?
ਹਾਂ।
ਜੱਗਾ ਕਹਿੰਦਾ ਵੀ ਗੋ ਵੜਦੀ ਨਹੀਂ amana ਕਹਿੰਦਾ ਵੜਦੀ ਦੱਸਿਓ ਬਾਈ ਜੀ।
ਗੋਹ ਵੜਦੀ ਆ ਚੂਹਾ ਹੈ ਨਹੀਂ ਖੇਤ ਮਾ ਖੱਡੇ ਨਹੀਂ ਕੋਈ।
ਲੈ ਵੀ ਮੈਂ ਅੱਜ ਤੇ ਰੋਟੀ ਛੱਡ ਦੇਣੀ ਹੁਣ ਢਾਬੇ ਜੋਗਾ ਕਰਦੇ ਹੋ ਮੈਨੂੰ ਕੱਲ ਤੱਕ।
ਹੱਦ ਹੋ ਗਈ ਹੁਣ ਜਿਹੜੇ ਹੁਣ ਜਿਹੜੇ ਕਮੈਂਟਾਂ ਵਾਲੇ ਇਹ ਵੀ ਸਿਟੀ ਸਕੈਨ ਆ।
ਹਾਂ
ਹਾਂ।
ਹਾਂ ਐਮ ਆਰ I we CT scan ਸਾਰੇ
ਪ੍ਰਧਾਨ ਤੂੰ ਐਂ ਕਰੀ ਹੁਣ ਕਮੈਂਟ ਨਿਗਾਹ ਰੱਖੀ ਵੀ ਕੱਟੇ ਨਾ ਕੋਈ।
ਪੱਕਾ ਮੈਂ ਤਾਂ ਪੜ੍ਹ ਲੈ ਜਾਣਾ ਤੂੰ ਨਾ ਕੱਟੀ
ਮੈਂ ਕਿਹਾ ਕਮਾਂਡ ਤਾਂ ਇਹਦੇ ਹੱਥ 'ਚ ਆ।
ਹਾਂ।
ਪੂਰੀ ਹੋਰ ਤੂੰ ਨਿਗਾਹ ਰੱਖੂਗਾ?
ਕਿਹੜੇ ਇੱਕ ਬਲੌਗ ਬਣਦਾ ਬਾਈ ਦੂਆਂ ਚ ਕਮੈਂਟ ਕਰ ਦਿਓ ਜੇ ਮੈंने ਸਾਡਾ ਕਮੈਂਟ ਕੱਟਿਆ
ਨਹੀਂ ਬਾਈ।
ਗੋ ਗਿਰੀ ਨਹੀਂ ਖਾਂਦੀ।
ਪ੍ਰਧਾਨ ਗੋ ਖਾਂਦੀ ਹੋਊਗੀ ਜਿੱਕਣਾ ਇਹ ਕਹਿੰਦਾ ਜਮੇ ਨਹੀਂ ਖਾਂਦੀ ਐ ਤਾਂ ਹੋ ਨਹੀਂ ਸਕਦਾ।
ਨਹੀਂ ਨਹੀਂ।
ਹੁਣ ਤੂੰ 10 ਘੰਟੇ ਦਾ ਕੱਟ ਲਾ।
ਹਾਂ।
ਬਸ ਤੇਰੀਆਂ ਸਾਰੇ ਰਿਪੋਰਟਾਂ ਆ ਜਾਣੀਆਂ।
ਹਾਂ ਪੂਰੀ।
ਹਾਂ
ਮੈਂ ਰਾਤ ਨੂੰ ਦੇਖ।
ਤੂੰ ਕਿੱਧਰ ਹੈ?
ਹੁਣ ਐਮ ਆਰ I ਹੋ ਗਈ ਤੇਰੀ ਹੁਣ
ਮੈਂ ਤਾਂ ਇਮਾਨਦਾਰ ਵੀ ਖਾਂਦੀ ਹੋਊਗੀ।
ਆ ਦੇ ਲੈ ਪੂਰੀ ਮੇਰੇ ਨਾਲ ਹੈ ਹਾਂ।
ਤੇਰੀ ਐਮ ਆਰ I ਹੋ ਗਈ। ਰਿਪੋਰਟ ਆ ਜਾਣੀ ਆ ਕੋਈ ਨਹੀਂ
ਹਾਂ ਪ੍ਰਧਾਨ ਹੁਣ ਤੂੰ ਵੀ ਦੱਸ ਦੇ ਪੂਰੀ ਮੇਰੇ ਨਾਲ ਹੈ।
ਕੌਣ? ਮੈਂ ਤਾਂ ਦੋਵੇਂ ਪਾਸੇ ਆ ਜਿਹੜੇ
ਨਹੀਂ ਫੇਰ ਜੱਗਾ ਖਿਲਾਉਂਗਾ?
ਆਏ ਨਹੀਂ ਇੱਕ ਪਾਸਾ ਲੈਣਾ ਪੈਣਾ।
ਨਹੀਂ ਫੇਰ ਜੱਗਾ ਖਿਲਾਉਂਗਾ ਜੇ ਕਮੈਂਟ ਜ਼ਿਆਦਾ ਆਏ
ਹਾਂ ਹਾਂ ਹਾਂ
ਹਾਂ ਜੱਗਾ ਕਹਿੰਦਾ ਵੜਦੇ ਨਹੀਂ ਤੂੰ ਕਹਿੰਦਾ ਵੜਦੀ ਆ ਬਸ
ਬਾ ਫੇਰ ਠੀਕ ਹੈ। ਬਾ ਠੀਕ ਹੈ। ਸਕੇ 1000 ਰੁਪਏ ਤਿਆਰ ਰੱਖ।
ਮੇਰਾ ਵਕੀਲ ਬਹੁਤ ਤਕੜਾ।
ਕਿਆ?
ਬਾਰੀ ਨਹੀਂ ਆਉਣ ਦੇਣੀ ਤੈਨੂੰ ਤੁਹਾਨੂੰ ਸਬੂਤ ਵੀ ਦਿਖਾ ਦੇਣੇ ਮੈਂ। ਵੀਡੀਓ ਅੱਠ ਪਈਆਂ ਵੀ ਆ।
ਮੈਂ ਕਿਸੇ ਦੀ ਨਹੀਂ ਮੰਨਣੀ ਹੈਗੀ ਮੈਂ ਤਾਂ ਕਮੈਂਟ ਦੇਖਣੇ ਆ ਤੂੰ ਆਏ ਨਾ ਹੋਵੇ ਬਾਹਰ ਮੈਂ ਮੁੱਕਰ ਜੀ ਠੀਕ ਨਹੀਂ ਪ੍ਰਧਾਨ ਜੀ?
ਮੈਂ ਕਮੈਂਟ ਹੀ ਲੱਗਣੇ ਆ ਸ਼ੇਰ ਗਿੱਲ ਮਰਖਈ ਨੇ ਦੇਖੇ ਰੀਲ ਪਾਈ ਹੋਈ ਸਪੈਸ਼ਲ ਗੋ ਵਾਸਤੇ ਕਹਿੰਦਾ ਆਪਣਾ ਮਿੱਤਰ ਕੀੜਾ ਇਹਨੂੰ ਮਾਰੋ ਨਾ ਇਹਨੂੰ ਭਜਾਓ ਨਾ ਇਹ ਚੂਹਾ
ਕੀ ਕਹਿਣਾ
ਹੋ ਸਕਦੀ ਹੈ ਇਹ ਤਾਂ ਚੂਹਾ
ਲੱਭਦੀ ਆ
ਨਾ ਨਾ ਨਾ
ਬਹੁਤ ਲੱਭਦੀ ਆ ਇਹ
ਹਾਂ ਹਾਂ
ਬਾਈ ਨਾ ਅਸੀਂ ਕਿਸੇ ਦਾ ਨਹੀਂ ਮੰਨਣਾ ਹੁਣ ਅਸੀਂ ਆਪਣਾ ਮੰਨਣਾ।
ਬਸ ਦਾ ਕਮੈਂਟ ਦੇਖਣਾ ਕੱਲ ਨੂੰ ਰਾਮਨ ਢਾਬੇ ਦੀ ਵੀਡੀਓ ਆਊ
ਹੁਣ ਅਸੀਂ ਰਾਜੂ ਬਾਈ ਨੂੰ ਕਿਹਾ ਵੀ ਇੱਥੇ ਗੰਨਾ ਹੈ ਨਹੀਂ ਤੇਰੇ ਉੱਥੇ ਰਹਿੰਦੀ ਹੋਊਗੀ ਅੰਦਰ। ਵੀ ਇਹਨੂੰ ਅੱਗ ਲਾ ਦੇ ਤੂੜੇ ਵਾਲੇ ਕਮਰੇ ਨੂੰ ਅੱਗੋਂ ਉਹਨੇ ਤਾਂ ਆਪੇ ਭੱਜ ਭੁੱਜ ਜਾਣਾ।
ਬਾਈ ਕਮੈਂਟ
ਉਹ ਤੇ ਐਨੇ ਦੀ ਗੋਲੀ ਹੋਣੀ ਜਿੰਨੀ ਤੂੜੀ ਜਾਲ ਦੇਣੀ
ਕਮੈਂਟ ਕਰਕੇ ਬਾਈ ਦੱਸਿਓ ਕੱਲ ਨੂੰ ਸੰਗਰਾਂਦ ਦਾ ਫਿਰ ਜਾਈਏ ਢਾਬੇ 'ਚ।
ਹੂੰ।
ਇਹ ਨਹੀਂ ਗੱਲ?
ਮਹੀਨੇ ਦੀ ਸ਼ੁਰੂਆਤ ਵਧੀਆ ਹੋਵੇ
ਹਾਂ ਨਹੀਂ ਤਾਂ ਸਾਨੂੰ ਲੰਗ ਨਹੀਂ ਤਾਂ ਸਾਨੂੰ ਲੰਗਰ ਵਾਲੀ ਖੜਾ ਕੇ ਘਰਾਂ ਵੜ ਦਿੰਦਾ ਇਹ।
ਪ੍ਰਧਾਨ ਹੁਣ ਤੂੰ ਉਹ ਛੱਡ। ਇਹ ਮੈਨੂੰ ਲਾਂਬਾ ਇਹ ਮੈਨੂੰ ਲਾਂਬਾ ਦੇਈ ਜਾਂਦਾ ਕਹਿੰਦਾ
ਕੱਲ ਨੂੰ ਸਿੰਜ ਵੀ ਆ
ਪ੍ਰਧਾਨ ਇਹ ਮੈਨੂੰ ਕਹੀ ਜਾਂਦਾ ਯਾਰ ਵੀ ਤੁਸੀਂ ਇਕੱਲੇ ਹੀ ਖਾਏ।
ਕਾਤੇ ਨੂਰਪੁਰ ਉੱਥੇ ਸ਼ਗਨ ਢਾਬੇ 'ਚ?
ਹੂੰ ਗਲਤ ਗੱਲ ਆ ਵੈਸੇ ਤੁਹਾਡੀ।
ਹੂੰ ਹੂੰ ਇਹ
ਚੱਲ ਪ- ਪਚਣਾ ਨਹੀਂ ਤੁਹਾਨੂੰ ਕੋਈ।
ਪੂਰੀ ਤੈਨੂੰ ਆ ਗਿਆ ਤਾਂ ਡੱਬਾ।
ਇਹ
ਮੈਨੂੰ ਹਾਂ ਮੈਨੂੰ ਸਪਲਾਈ ਵੀ ਕਰ ਗਏ ਘਰ। ਤੈਨੂੰ ਨਹੀਂ ਕਰਿਆ?
ਮਨ ਤਾਂ ਐਂ ਫੋਨ ਵੀ ਨਹੀਂ ਕਰਿਆ।
ਹਾਂ ਮੈਨੂੰ ਫੋਨ ਕਰਿਆ ਇਹਨਾਂ ਨੇ ਕਹਿੰਦੇ ਜੇ ਜਾਣਾ ਚੱਲ।
ਮਨ ਤਾਂ ਨਦੀ ਨਾਲਾ ਕੋਈ ਕੰਮ ਹੋਵੇ ਤਾਂ ਯਾਦ ਕਰਦੇ ਆ ਇਹੋ ਜਿਹੀ ਚੀਜ਼ਾਂ ਨੂੰ ਨਹੀਂ ਯਾਦ ਕਰਦੇ ਆ
ਮੈਂ ਕਿਹਾ ਵੀ ਮੇਰੇ ਪਾਸ ਟਾਈਮ ਨਹੀਂ ਕਹਿੰਦੇ ਚੱਲ ਤੈਨੂੰ ਪਵਾ ਕੇ ਦੇ ਜੂਗੇ। ਮੈਨੂੰ ਪਵਾ ਕੇ ਫੜਾ ਕੇ ਸਮਾਨ
ਮੈਨੂੰ ਤਾਂ ਪ੍ਰਧਾਨ ਦੇ ਕੋਹਲੇ ਕੋਹਲੇ ਚਾਹੀਦੇ ਨੇ ਜਾਂ ਯਾਦ ਕਰਦਾ ਯਾਰ ਕੋਹਲੀਆਂ ਚਾਹੀਦੇ ਜਾਂ ਯਾਦ ਕਰਦਾ ਉਹ ਨਹੀਂ ਕਰਦਾ ਹੈਗਾ।
ਨਹੀਂ ਪ੍ਰਧਾਨ ਜੀ ਜੱਗੇ ਨੂੰ ਫੋਨ ਕਰਿਆ ਇਹਨੇ ਚੱਕੇ ਨਹੀਂ ਹੈਗੇ।
ਜਦ ਵੀ ਤੇਰਾ ਪਾਪਾ ਕਿਤੇ ਛੱਡਦਾ ਆ ਡਰਮ ਖਾਲੀ ਖਾਲੀ ਡਰਮ ਨੂੰ ਚਕਾਉਂਦਾ ਫਿਰ ਹੀ ਜਾਂਦਾ ਇਹਨੂੰ ਇੱਧਰ ਚੱਕ
ਉਹ ਵੀ ਕਿਰਾਇਆ ਲੈ ਲੈਂਦਾ ਏ।
ਉਹ ਵੀ ਬੰਦਾ ਦੇਖਦਾ ਹੀ
ਇਹੋ ਜਿਹੇ ਟਾਈਮ 'ਚ ਨਹੀਂ ਯਾਦ ਕਰਦੇ
ਹੋਰ ਕਿਆ ਚਾਰ ਦਿਨ ਕੱਪੜੇ ਨਹੀਂ ਨਿਖਰਦੇ ਹੈਗੇ ਪਤਾ ਨਹੀਂ ਕਿੱਥੇ ਕਿੱਥੇ ਵੜ ਦਿੰਦਾ ਉਹ ਲਿਆ ਕੇ
ਰਹਿੰਦਾ ਹੈ
ਨਾ ਇਹ ਯਾਦ ਕਰਦਾ ਬਈ ਇਹੋ ਜਿਹੇ ਟਾਈਮ 'ਚ।
ਲੈ
ਭੂਰੀ ਕਹਿੰਦਾ ਮੈਨੂੰ ਫੋਨ ਆ ਲਿਆ ਮੈਨੂੰ ਨਹੀਂ ਪਤਾ ਲਿਆ
ਪਿੱਛੇ ਕਹਿੰਦਾ ਆ ਜਾ ਚੱਕ ਦੋ ਮਸ਼ੀਨ ਨੂੰ ਹੀ ਟਿਕਾ ਲੱਗਿਆ ਵਿਆ ਦਸ ਜਣੇ ਦੇ ਭਿੰਡਾਂ ਲੜ ਗਈਆਂ।
ਭਾਈ ਇੱਕ ਗੱਲ। ਹਾਂ
ਅੱਛਾ।
ਆਹ ਲੱਗੀ ਤੇ ਲੜ ਗਈਆਂ ਨੱਕ ਨੂੰ ਲੜ ਗਈ
ਜੱਗੇ ਪਰਸੋਂ
ਪਿੰਡ ਦਾ ਲੋਕ ਲੱਭਦੇ ਫਿਰਦੇ ਆ ਕਹਿੰਦੇ ਟੈਕ ਨਹੀਂ ਹੁੰਦਾ ਜਿਹਦੇ ਪਿੰਡ ਲੜ ਜਵੇ
ਲੈ ਤੂੰ ਦੱਸ ਸਾਡੇ 20 ਲੱਗੇ ਮੈਂ ਡੱਬੇ ਛੱਡ ਕੇ ਉਹਦੇ ਮੱਥੇ ਪਰੇ ਲਾ ਦੇਵਾਂ ਲਿਜਾ ਕੇ।
ਛੱਤਾ ਹੀ ਦਿਆ ਵਾ।
ਸਾਰੀ ਉਮਰ ਨੂੰ ਟੈਗ ਹੀ ਨਹੀਂ ਲੰਬੀ ਉਮਰ ਹੋ ਜੂਗੀ।
ਹਾਂ ਛੱਤਾ ਹੀ ਉਹ ਮੈਂ ਇੱਕ ਨਿਆਣਿਆਂ ਦੀ ਰੀਲ ਜੀ ਦੇਖੀ ਆ।
ਹਾਏ।
ਉੱਪਰ ਲੱਗੀ ਆ ਮੈਂ ਪਿੰਡਾ ਰੋੜਾ ਕਾਹਨੂੰ ਡੰਡਾ ਮਾਰਦੀ ਉਹਦੇ ਉੱਪਰ।
ਆਹ ਰੋੜਾ ਜਿਹਾ ਮਾਰਦੇ ਜਿਹੜੇ
ਕੋਲ ਜਾ ਕੇ ਮਾਰ ਗਿਆ
ਛਿੜ ਗਿਆ।
ਲੈ ਉਹਦੀ ਗਰਦਨ ਖਾਲੀ ਜਾਂਦੇ ਸੀ ਕਹਿੰਦੇ।
ਹੈ ਸਿਰ ਖਾ ਲੈਂਦੇ
ਆਏ।
ਉਹ ਕੋਲ ਜਾ ਕੇ ਛੇੜ ਕੇ ਆਇਆ ਹੱਥ ਨਾਲ ਐਨ
ਹਾਂ ਦੇਖ ਲੈ ਤੂੰ।
ਪਰ
ਅੱਗੇ ਪਿੰਡਾ ਸਾਡੇ ਬਹੁਤ ਲੈ- ਅੱਗੇ ਤਾਂ ਮੈਨੇ ਹੁਣ ਕੁਝ ਵੀ ਨਹੀਂ। ਅੱਗੇ ਦੰਦਈ ਹੋਏ
ਕੱਲ ਨੂੰ ਸਿੰਜ ਨੂੰ ਵੀ ਜਾਣਾ।
ਦਈਏ ਬਹੁਤ ਮਾੜੇ
ਹਾਂ
ਅੱਗੇ ਦੰਦਈ ਹੋਏ ਕਰਦੇ ਤੇ ਅੱਖਾਂ ਸੁੱਜ ਜਾਂਦੀਆਂ ਤੀਆਂ
ਤੇ
ਪ੍ਰਧਾਨ ਜੀ।
ਕੱਲ ਕੱਲ ਨੂੰ
ਗੁੜ ਚ।
ਕੱਲ ਨੂੰ ਅਸੀਂ ਜਾਣਾ ਹੋਰ ਪਾਸੇ।
ਨਹੀਂ ਕੱਲ ਨੂੰ ਅਸੀਂ ਜਾਣਾ ਟਿੱਬੀ ਸਾਹਿਬ ਸ਼ਨੀਵਾਰ ਆ
ਟਿੱਬੀ ਸਾਹਿਬ ਸਾਜਰੇ ਆਏ ਹੋਂਗੇ ਉਹ ਤੇ ਬਾ-
ਉਹ ਐ ਟਾਈਮ ਆ।
ਐਸੇ ਟਾਈਮ ਚੱਲੂਗਾ
ਕਿ ਦਿਨ ਚ?
ਦਿਨ ਚ ਆ ਟਾਈਮ ਨਹੀਂ ਹੈਗੀ ਰਾਤ ਨੂੰ ਨਹੀਂ ਹੈਗੀ ਦਿਨ ਚ ਹੈ।
ਸਿੰਜ ਸਿੰਜ ਦਿਨ ਚ ਆ?
ਆ ਟਾਈਮ ਤਾਂ ਸਿੰਗਰ ਭਖਿਆ ਹੋਣਾ ਸਾਜਰੇ ਹੀ ਹੈ 3 ਵਜੇ।
ਦਿਲ ਚ ਹੈ ਕਿੱਥੇ ਹੈ
ਜਟਾਣੇ।
ਬਲਕਾਰਨ ਕਿੱਲਾ
ਚੱਲੂਗੇ।
ਦੇਖ ਲੂੰਗੇ।
ਪਹਿਲਵਾਨ ਕੋਟ ਤੇ ਕੋਲ ਨਾ?
ਹਾਂ ਚਲੋ ਦੇਖੀ ਜਾਂਦੀ ਕੱਲ੍ਹ ਵੜ ਜੋ ਪਾਸ ਦੇਖੀ ਜਾਂਦੇ ਆ ਉਹ ਲੈ।
ਢਾਲੂੰਗਾ ਛਡਾਉਣਾ ਕੋਈ ਨਹੀਂ ਹੈਗਾ ਸੀ ਚੂਹੇ ਬਣਾ ਕੇ ਉਹਨੇ ਧਰਤੀ ਮੈਂ ਕਢੋ ਦੇਣਾ।
ਕਹਿੰਦੇ ਕਹਿੰਦੇ ਜੇ ਗਰਾਊਂਡ 'ਚ ਵੜ ਗਏ ਫਿਰ ਢਾਉਣੇ ਤੇ ਯਾਰ ਜਿੱਤਣੇ ਤੇ ਨਹੀਂ ਹੁੰਦੇ ਜੇ ਹਾਰ ਗਏ ਤਾਂ ਵੀ ਰੁਪਈਏ ਆ, ਜਿੱਤ ਗਏ ਤਾਂ ਵੀ
ਜਿੱਤ ਹਾਰ ਨਹੀਂ ਹੁੰਦੀ।
ਉਹ ਦੋ ਪੇਜ ਵੀ ਚਾਹੀਦੇ ਆ ਤੈਨੂੰ ਹੈਗਾ ਹੁਣ ਡੌਲ ਡੂਲ ਵੱਢਣ ਦੇ ਸਪਰੇਅ ਵਾਲੇ ਪੰਪ ਤੇ ਦੋ ਉਹਨਾਂ ਨੂੰ ਦੋ
ਰੁਪਈਏ
ਪੂਰੀ ਤੇਜ਼ ਪਤਾ ਕਿੰਨਾ ਪ੍ਰਧਾਨ ਇਹਨੂੰ ਦੱਸ ਦੇ।
ਦੂਏ ਆ ਉਹ ਨਹੀਂ ਯਾਰ ਦੋ ਪੇਜ ਦੂਏ ਉਹਨਾਂ ਦੇ
ਤੋਰਾ ਫਿਰ ਇਹਨੇ ਪੰਜਾਬ ਜਾ ਕੇ ਥਕਾ ਦੇਣਾ ਬੰਦਾ।
ਮੈਂ ਹੱਥ ਨਹੀਂ ਆਉਣਾ ਖਿੰਜੇ ਨਹੀਂ ਲੱਗਣੀ। ਉਹਨਾਂ ਦੇ ਮਗਰ ਭੇਜਣਾ ਉਹਦੇ ਢਿੱਡ ਹੁੰਦੇ ਸੀ ਭਲਵਾਨਾਂ ਦੇ ਬੜੇ ਉਹਨਾਂ ਨੇ
ਜਿੱਦੇ ਲੱਗ ਉਹਨੇ ਜੇਤੂ ਕਰ ਕਰ ਦੇਣਾ।
ਲੋੜ ਹੀ ਨਹੀਂ ਤੈਨੂੰ ਮੈਂ ਰਜਿੰਦਰ ਵਾਲੀ ਸਾਜਰੇ ਕੱਲ੍ਹ ਨੂੰ ਵਰਦੀ ਲਿਆ ਦੇਣੀ।
ਉਂਝੋ ਭੱਜ ਭੱਜ ਕੇ ਥੱਕ ਜਾਣਾ
ਠੀਕ ਹੈ? ਵਰਦੀ ਪਾ ਕੇ ਡਾਕਟਰ ਵਾਲੀ ਕੋਲ ਲੱਗ ਜਾ।
ਮੈਂ ਜਾਂਦੇ ਤੇ ਭਲਵਾਨ ਜਾਂਦੇ ਭਲਵਾਨ ਦੇ ਟੀਕਾ ਲਵਾਉਣਾ
ਹੂੰ ਨਹੀਂ ਨਹੀਂ ਇਹ ਸਟਾਲ ਲਵਾ ਲੈਣੇ ਉੱਤੇ ਡਾਕਟਰ ਵਾਲੀ ਆਪਾਂ ਨੇ।
ਹਾਂ ਪਹਿਲਵਾਨ ਚੈੱਕ ਕਰੂਗਾ ਇਹ, ਉਹ ਚੱਲ ਪੈਣੀ ਵੀ।
ਹੂੰ
ਹੂੰ
ਕੱਲ ਦੇਖੂਗੇ ਜਾਊਂਗੇ ਕੱਲ ਨੂੰ ਫਿਰ
ਜਾਣਾ? ਪੂਰੀ ਯਾਰਾ ਕੌਆਂ ਦਾ ਵੀ ਹੱਲ ਕਰ ਦੋ ਯਾਰ ਕੌਂ ਬਹੁਤ ਮਗਰ ਪੈਂਦੇ ਆ।
ਕਹੋ ਤੇਰੇ ਮੈਣਾ ਚਾਹੀਦਾ ਜਵਾਕ ਦਾ ਢਾਤਾ ਜੀ ਕਾਲਣਾ
ਕੌਂ ਵਾਲੇ ਬਾਈ ਜਾਂ ਤਾਂ ਤੁਸੀਂ ਆਲਣੇ ਢਾਤੇ
ਪ੍ਰਧਾਨ ਆਏਂ ਕਰ ਤੂੰ ਕੱਲਾ ਆ ਤੇ ਮਗਰ ਤੇਰੇ ਵੀ ਪਾਉਂਗੇ ਬਾਈ ਦੇਖ ਲੈ। ਹਾਂ
ਸਾਡੇ ਮਗਰ ਨਹੀਂ ਪੈਂਦੇ।
ਸਾਡੇ ਮਗਰ ਨਹੀਂ ਪੈ ਸਕਦੇ।
ਹਾਂ। ਚਲ ਡੈਰੀ ਤੱਕ ਜਾ ਕੇ ਦੇਖ ਲੈ ਲੱਗ ਜੂ ਪਤਾ।
ਮੈਂ ਜਾਂਦਾ ਤੂੰ ਤਾਂ ਮੇਰਾ ਸਹਾਰਾ ਲੈ ਕੇ ਲੰਘਦਾ। ਮੇਰੇ ਮੂਹਰੇ ਲੱਗ ਗਿਆ ਉਦੋਂ ਕੌਣ ਫਿਰ ਵੀ ਤੇ ਠੁੰਗ ਮਾਰੀ।
ਹਾਂ
ਉਹ ਹੈਗੇ ਯਾਰ ਇਹ ਕੌਂ। ਚਲੋ ਠੀਕ।
ਤੈਨੂੰ ਦੱਸਿਆ ਤਾਂ ਹੈਗਾ ਵੀ ਗਲੇਰ ਰੱਖ ਲੈ।
ਜਾ ਉਹ ਠੰਡੇ ਦੀ ਬੋਤਲ ਲਿਆ।
ਹਾਂ।
ਬੀਬੀ ਵਾਲੀ ਲਿਆ ਜਾ।
ਠੰਡਾ ਕੀ ਕਰਨਾ ਹੈ?
ਠੰਡਾ ਲਿਆ ਬ-
ਸਮਾਨ ਲਿਆਂਦਾ ਤੁਹਾਨੂੰ
ਸਮਾਨ ਲਿਆਂਦਾ ਸੀ।
ਲੈ ਵਾਹ ਜੀ ਵਾਹ। ਉਹ ਵਾਹ ਜੀ ਵਾਹ ਪਾਰਟੀ ਚੱਲੂਗੀ। ਮੱਥਾ ਟੇਕ ਓਏ
ਏ ਹੁਣ ਇਹਦਾ 5 ਕਿਲੋ ਖੂਨ ਵੱਧ ਗਿਆ।
ਪਹਿਲਾਂ ਦਿਖਾ ਦਿਖਾ ਵੀ
ਵੱਧ ਗਿਆ।
ਕਢਾਉਣਾ ਪੈਣਾ। ਜਾਂ ਫੇਰ ਤਾਂ ਠੰਡਾ ਬਣਦਾ ਯਾਰ।
5 ਕਿਲੋ ਵੱਧ
ਠੰਡਾ ਨਹੀਂ ਪਿਲਾਉਣਾ ਰਾਲੇ ਸ਼ਰਤ ਲੱਗੀ ਵੀ ਹੈ ਕੱਲ੍ਹ ਨੂੰ ਖਬਰ ਰੋਟੀ ਖਿਲਾ ਦੇਣੀ।
ਲੈ ਪੂਰੀ ਫੇਰ ਤਾਂ ਉਹ ਤਾਂ ਜਾਂ ਲੱਗ ਜੀ ਜਾਂ ਕੱਲ੍ਹ ਦੀ ਅੱਜ ਦੀ ਨਵੇੜ ਫਾਦੀ
ਹੁਣ ਤੂੰ ਸ਼ਰਤ ਜਿੱਤਣਾ ਹੋਵੇ।
ਨਾ ਤੁਸੀਂ ਠੰਡੇ ਬਿਠੇ ਸ਼ਰਤ ਨਾ ਹਾਰ ਜਿਓ।
ਹਾਂ।
ਕਿਤੇ ਰੋਟੀ ਦੀ ਸ਼ਰਤ ਨਹੀਂ ਉਹ ਤਾਂ ਲੱਗੀ ਵੀ ਆ।
ਰੋਟੀ ਦੀ ਸ਼ਰਤ ਹੈ ਕਹਿੰਦਾ
ਹੂੰ ਨਹੀਂ ਮਹਿਰ ਪੂਰੀ ਨੇ ਖਾਇਆ ਨਹੀਂ ਜੇ ਜਿੱਤ ਗਏ।
ਲਿਆ ਮਨੇ ਕੌਣ ਇੱਧਰ ਸਮਾਨ ਦੇਖ ਲੈ ਉਰੇ ਨੂੰ ਆ ਕੇ ਮੈਂ ਚੱਲ ਫਿਰ ਵੀ ਹੈਗੇ ਆ।
ਹਾਂ।
ਲੈ
ਕੀ ਹੈ?
ਹਮ, ਸਮਾਨ ਦੇਖ ਲੈ ਕੇ
ਹਰੀ ਸੋਸ ਲਾਲ ਸੋਸ
ਬੱਲਾ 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 ਇਹਦਾ ਪਨੀਰ ਪਨੂਰ ਖਾ ਦਾਂਗੇ
ਪਹਿਲਾਂ ਖਾ ਕੇ ਦੇਖਦੇ ਆ।
ਪਨੀਰ ਵਾਲੀ ਪਨੀਰ
ਵਾਹ ਵਾਹ ਜੀ
ਉਹ ਜੱਗੇ ਖੜ ਜਾ ਇਹਨਾਂ ਨਾ ਘਰ ਯਾਰ।
ਵਾਲੀ ਆ।
ਲੈ।
ਪੂਰੀ ਹੋਰ ਸੌ- ਪੂਰੀ ਹੋਰ ਸੌਂਸ ਦੇਖ ਲੈ ਹੈਗੀ ਹੋਰ ਨਹੀਂ ਹੈਗੀ।
ਹਾਂ
ਆਹੀ ਪੂੜੀ ਦੇਖ।
ਸੌਂਸ ਪਾ ਦੇ ਬੰਦੇ ਮਣਾ
ਜੇ ਕਿ ਦੇ ਦੇ ਸੌਂਸ।
ਅਰੇ ਦੋ ਹੀ ਹਰੀ ਆ।
ਥੋੜੀ ਥੋੜੀ ਪਾ ਦੇ।
ਪਹਿਲਾਂ ਤੁਸੀਂ ਨਹੀਂ ਖਾਣੇ?
ਮੈਂ ਨਹੀਂ ਖਾਣੇ ਹੈਗੇ।
ਹੂੰ। ਮਿੱਠੇ ਯਾਰ।
ਪ੍ਰਧਾਨ ਤਾਂ ਸਵੀਰ ਦਾ ਖਾਂਦਾ।
ਮੈਂ ਖਾ ਲਏ।
ਦੁਪਹਿਰੇ ਵਾਲੀ ਪਾਰਟੀ ਹੋ ਗਈ ਤੈਨੂੰ ਹੁਣ?
ਦੁਪਹਿਰੇ ਵਾਲੀ ਪਾਰਟੀ ਹੋ ਗਈ ਆਹੀ ਲੈਣ ਗਏ ਹੋਏ ਤੇ ਇੱਥੇ।
ਇਹ ਤਾਂ ਗੁੱਸਾ ਹੋਈ ਖੜਾ ਤੇ ਮੈਨੂੰ ਲੱਗਦਾ ਕਿ ਮਾਰ ਪਾਣੇ ਨੈਣ ਨੂੰ ਭੱਜਣਾ ਨੇ।
ਲੈ ਨਹਿਰ ਚੋਂ ਨਿਕਲਦਾ ਵੀ ਦੋਰਾਹੇ ਜਾ ਕੇ ਪਾਣੀ ਦੇ ਲੈ ਕਹਿੰਦਾ।
ਤਿੰਨ ਪਹਿਲਾਂ ਫੋਨ ਕਰ ਲਿਆ ਮੈਨੂੰ ਇਹਨੇ।
ਹਾਂ ਦੋਰਾਹੇ ਜਾ ਕੇ ਨਿਕਲਦਾ ਬਲੋਲਪੁਰ ਤੱਕ ਦਾ ਜਾ ਕੇ ਡੁੱਬਣਾ ਤਾਂ। ਇੰਨਾ ਪਾਣੀ ਆ।
ਇੰਨਾ ਰਿਸਕ ਨਾ ਲਈਓ।
ਕਹਿੰਦਾ ਤੂੰ ਕਿੱਥੇ ਆ? ਮੈਂ ਕਿਹਾ ਰੋਪੜ ਇਹਦੇ ਮੁੜ ਕੇ ਬੋਲੇ ਹੀ ਨਹੀਂ।
ਇਹਨੂੰ ਨਾਲੇ ਆ।
ਮੈਂ ਮੈਂ ਕਿਹਾ ਦੱਸ ਮੈਂ ਕਿਹਾ ਦੱਸ।
ਓ ਭਾਈ ਓਏ ਬੋਲੇ ਪੁੜੀ ਹੈਗੀ ਇੱਕ ਹੋਰ
ਯਾਰ ਕਹਿੰਦਾ
ਉਹ ਹੈਗੀ ਆ ਉਹ ਹੈਗੀ ਆ
ਇੱਕ ਹੋਰ ਨਿਕਲੇ ਪੁੜੀ।
ਉਹ ਗੱਲ ਸੁਣ।
ਹੋਰ
ਕਹਿੰਦਾ ਯਾਰ ਉਹ ਤਾਂ ਢਾਬੇ 'ਚ ਫਿਰਦੇ ਆ। ਮੈਂ ਵੇਖ ਕੇ ਉਹ ਫਿਰ ਲੈਣ ਦੇ। ਨਹੀਂ ਯਾਰ
ਕਹਿੰਦਾ ਮੈਨੂੰ ਆਇਆ ਦਾ ਫੋਨ।
ਪੁਰਾਣੇ ਜਿਹੜੇ ਕਹਿੰਦਾ ਕਹਿੰਦਾ ਚੱਲ ਠੀਕ ਹੈ ਖਾ ਤਾਂ ਲੈਣ ਦੇ। ਇਹ ਸੱਚ ਮੰਨ ਗਿਆ ਵਿੱਚ।
ਪੋਨਾ ਪਿਆ ਤੇ ਨਾਲ। ਛੁੱਟੀਆਂ ਹੋਈਆਂ ਪਈਆਂ ਨਿਆਰੇ ਲੈਂਦੇ ਨਿਆਣਾ।
ਅੱਜ ਉੱਜੜ ਬਹੁਤ ਕਰੀ ਉਹਨੇ
ਹਾਂ ਹਾਂ।
ਹੂੰ। ਅੱਜ ਤਾਂ ਬਈ ਨਿਆਣਿਆਂ ਨੇ ਲਹੂ ਪੀ ਲਿਆ।
ਸਾਰਾ ਦੁਪਹਿਰਾਂ ਟਿਕਿਆ ਤਿੰਨ।
ਛੁੱਟੀ ਦੀ ਅੱਜ ਹੈ ਨਾ
ਮੈਂ ਕਿਹਾ ਸੌਂ ਲਿਆ ਤਾਂ।
ਪੂਰੀ ਤੂੰ ਕ- ਗਲੀ ਕਿੱਥੇ ਕੱਢੀ ਵੀ ਤੂੰ ਕਰਦਾ ਕਿਆ?
ਪ੍ਰੈਸ਼ਰ ਹੈ ਉਹ ਜਮੀ ਬਦਲੀ ਹੈ ਮਾਰ ਲੈ
ਲੈ
ਤੂੰ ਕੁੜਤਾ ਨਾਲ ਲਪੇਟ ਦਿੰਦਾ ਵਾ।
ਅੱਧੀ ਰਾਤ ਹੋਈ ਵੀ ਆ
ਆ ਮਿਰਚ ਵਾਲਾ ਪਾ ਦੋ ਸਮਾਂ
ਪਨੀਰ ਵਾਲੇ ਪਕੌੜੇ ਅੰਨਾ ਕਰੇ ਦਿੰਦੇ ਬੰਦੇ ਨੂੰ।
ਹੂੰ।
ਠੀਕ ਹੈ ਇਹਨੂੰ ਚੰਗੀ ਤਰ੍ਹਾਂ ਪਾੜ ਮਾਲ ਜਾਂ ਨਿਕਲਦਾ ਤਾਂ ਪਾਣੀ ਉਹ ਕੱਢੀ ਜਾਂਦਾ ਏ।
ਨਹੀਂ ਮਾਰ ਲੈ
ਤੂੰ ਵੀ ਖਾ ਲਾ
ਓਏ
ਇਹਨੇ ਮੇਰੀ ਅੱਖ ਭਰ ਦੇਣੀ ਸੀ। ਹਾਂ।
ਇਹੋ ਜਿਹਾ ਕੰਮ ਨਾ ਕਰ। ਕੱਲ ਨੂੰ ਪਾਰਟੀ ਖਾਣੀ ਯਾਰ ਇੱਕ ਅੱਧੀ ਪਾਸੇ ਤੇ।
ਹਾਂ।
ਸਾਂਝੀ ਗੱਲ ਇਹਨਾਂ ਦੀ ਦੋਵਾਂ ਦੀ ਹਲੇ।
ਨਾ ਨਾ ਮੇਰੇ ਤਾਂ ਪੱਕੀ ਆ।
ਜੇ ਕਮੈਂਟ
ਆਪਾਂ ਨੂੰ ਕੋਈ ਨਹੀਂ ਕੋਈ ਹਾਰੇ ਵੀ ਜਿੱਤੇ ਆਪਾਂ ਪਾਰਟੀ ਵਾਲੇ ਆ
ਬਸ ਅਸੀਂ ਤਾਂ ਹੀ ਤਾਂ ਨਾ ਉਧਰ ਵਾਲੇ ਨਾ ਉਧਰ ਵਾਲੇ ਆ।
ਸਾਂਝੀ ਗੱਲ ਹੈ ਪਤਾ ਨਾ।
ਹਾਂ ਬਾਈ ਹੱਥ ਬੰਨ ਕੇ ਬੇਨਤੀ ਆ ਕਮ
ਨਾ ਪਰ ਪੂਰੀ ਇਹਦੇ ਕੀ ਨਹੀਂ ਆ? ਹਮਨੇ ਕੀ ਨਹੀਂ
ਆਹੋ ਖੜਾਊਗਾ ਤਾਂ ਸਹੀ ਪੂਰੀ ਪੂਰੀ ਦਾ ਨੱਦ ਪਵਾਣੀ ਕਿਤੇ ਗਰੀਬ ਬੰਦੇ ਦਾ ਵਿਚਾਰੇ ਦਾ।
ਆਹੋ
ਹਾਂ।
ਭਾਈ ਓਏ।
ਵੀ ਮੈਂ ਟੰਗਿਆ ਗਿਆ ਹੁਣ ਅੱਧ ਵਾ
ਹਾਂ ਉਹ ਨਹੀਂ ਕਹਿੰਦਾ ਕਮੇਟੀ ਕਹਿੰਦਾ ਘਾਟੇ ਵਿੱਚ
ਨਾ ਗੋ ਖਾਂਦੀ ਤਾਂ ਹੈਗੀ ਐ ਜਿੱਕਣਾ ਜੱਗਾ ਕਹਿੰਦਾ ਜਮਾ ਨਹੀਂ ਖਾਂਦੀ ਖਾਂਦੀ ਹੈਗੀ ਐ।
ਉਹ ਕੋਈ ਨਹੀਂ ਤੈਨੂੰ ਹੁਣ ਪਤਾ ਲੱਗ ਜਾਣਾ ਹੁਣ ਸਬਰ ਤਾਂ ਕਰ ਲੈ ਮੜਾ ਜਿਹਾ।
ਹੂੰ
ਕਿਤੇ ਐ ਨਾ ਨਾ ਕਹੇ ਵੀ ਦੁਪਹਿਰ ਦੇ ਮੈਨੂੰ ਫੋਨ ਆ ਵੀ ਚਲਾਂਗਾ ਪੂਰੀ ਪ੍ਰਧਾਨ ਨੂੰ ਦੱਸਣਾ ਆਪਾਂ ਦੋ ਨਿਬੜੇ ਆਈ
ਹੂੰ
ਪਤਾ ਦੇ ਲੈ ਹੁਣ ਬਦਲ ਗਿਆ ਏ।
ਇਹ ਇਹ ਨਾ ਕਹੇ ਕਿਤੇ।
ਹਾਂ
ਤੂੰ ਨਾ ਨਾ ਕਹਿ ਜੀ ਸ਼ਰਤ ਹਾਰ ਗਈ।
ਨਾ ਨਾ
ਪੂਰੀ ਮੁਰਗਾ ਖਾਣਾ ਫੇ ਕੱਲ ਨੂੰ?
ਹੂੰ ਨਾ ਨਾ।
ਬਾ ਠੀਕ ਆ।
ਮੁਰਗੇ ਦਾ ਕਾਹਦਾ ਕੰਮ ਆ
ਆਈਸਕ੍ਰੀਮ ਖਾਣੇ ਹੋ।
ਤੂੰ ਜਾ। ਹੁਣ ਹੁਣ ਦੂਜੀ ਸਾਈਡ ਨੂੰ ਹੋ ਗਿਆ।
ਅੱਜ
ਪੀਲੇ ਵਾਲੀ?
ਹਾਂ ਪੀਲੀ ਪੀਲੀ
ਪੀਲੇ ਵਾਲੀ।
ਇਹ, ਹਾਂ ਆਈਸਕ੍ਰੀਮ ਵੀ ਲਿਆਂਦੀ ਸੀ ਪਰ ਰਿਸ਼ਤੇਦਾਰ ਬਹੁਤ ਆਈਸਕ੍ਰੀਮ ਨੂੰ ਖਾਂਦੇ ਨਿਆਣੇ ਬਹੁਤ ਆ।
ਪੀਲੀ ਪੀਲੀ। ਹੂੰ ਉਹ ਨਾਲ ਟਾਈਮ ਨਹੀਂ
ਪਤਾ ਨਹੀਂ ਮਾਲ ਹੈਗਾ ਤਾਂ ਸੋਹਣਾ ਉਹਦੇ ਮਾ ਕਾ ਕੱਟੇ ਤਾਂ।
ਹਾਂ ਹਾਂ ਬਹੁਤ ਆ ਬਾਈ।
ਆਈਸਕ੍ਰੀਮ ਆ।
ਹਾਂ ਬਹੁਤ ਵਧੀਆ ਕੀਤੀ ਐ ਮਿੱਤਰ ਨੇ ਹੂੰ।
ਵਧੀਆ ਢਾਬਾ ਉਹ।
ਸ਼ਗਨ ਢਾਬਾ ਬਾਈ ਸਾਡੇ ਇਲਾਕੇ ਦਾ।
ਇੱਕ ਨੰਬਰ ਆ।
ਵੀ ਬੈਸਟ ਢਾਬਾ ਰੇਟ ਵੱਲੋਂ ਊਂ ਵੀ ਵਧੀਆ ਹੈ ਸੁਥਰਾ ਸਮਾਨ ਹੈ।
ਹਾਂ 14 ਜਣਿਆਂ ਦੀ ਸਬਜ਼ੀ ਲੈ ਕੇ ਆਂਦੀ ਆ। 15 ਹੀ ਹੋ ਗਏ।
ਹੂੰ।
20 ਨਹੀਂ ਖਾ ਜਾਣੀ ਉਹ।
ਹਾਂ ਇੱਕ ਨੰਬਰ ਦੇ।
1300 ਰੁਪਏ ਦੀ।
ਤਾਂ ਠੀਕ ਆ।
20 ਜਣਿਆਂ ਨੇ ਖਾ ਜਾਣੀ।
ਵੀਹ ਜਾਣੇ ਦੇ ਤੇਰਾ ਸੌਰਾ ਸਮਾਨ।
ਜੇ ਆਪਾਂ ਹਲਵਾਈ ਲੈ ਲੈ ਘੱਟੋ ਘੱਟ 8-900 ਰੁਪਏ ਹਲਵਾਈ ਨੇ ਲੈਣਾ ਬਈ ਬਾਕੀ ਸਮਾਨ।
ਫਿਰ ਵਿੱਚੇ ਵਿੱਚੇ ਤਿੰਨ ਪੈਕਟ ਉਹਦੇ ਲਿਆਂਦੇ ਆਈਸਕ੍ਰੀਮ ਦੇ।
ਆਈਸਕ੍ਰੀਮ ਦੇ ਹਾਂ।
ਹੂੰ ਹਾਂ ਸ਼ਗਨ ਢਾਬਾ ਬਾਈ ਸਾਡੇ ਮਨਸੂਰ ਮਨਸੂਰ ਵਾਲੇ ਮੁੰਡਿਆਂ ਦਾ ਹੀ ਆ।
ਵੀ ਇੰਨਾ ਸਸਤਾ ਪੂਰੀ ਠੀਕ ਹੈ। ਰੋਪੜ ਚ ਬਾਈ। ਹੂੰ
ਉਹ ਤਾਂ ਮੈਨੂੰ ਕਹਿੰਦਾ ਘਰੇ ਭੇਜ ਦਿੰਦਾ ਅੰਕਲ ਜਾਂ ਸਵੇਰੋਂ ਗਿਆ ਤਾਂ।
ਯਾਰ ਜਣਾ ਤੈਨੂੰ ਬਣਾ ਦੇ
ਪ੍ਰਧਾਨ ਇੱਕ ਆਏ ਆ ਵੀ ਬਹੁਤਾ ਟਾਈਮ ਨਹੀਂ ਲਵਾਉਂਦੇ।
ਮੁੰਡੇ ਖਾਊਗਾ
ਹੂੰ।
ਨਾਲ ਦੀ ਨਾਲ ਦੇ ਦਿੰਦੇ ਆ।
ਹਾਂ।
ਐ ਨਹੀਂ ਵੀ ਅੱਧਾ ਘੰਟਾ ਲਾਉਣਾ ਹੈ
ਕਹਿੰਦਾ ਅਸੀਂ ਡਿਲੀਵਰੀ ਵੀ ਕਰਦੇ ਆ।
ਹੂੰ
ਤੂੰ ਤਾਂ ਨਹੀਂ ਪੀਤੀ?
ਨਹੀਂ ਲੱਸੀ ਨਹੀਂ ਪੀਤੀ।
ਲੱਸੀ ਦਾ ਜਿਹੜਾ ਉੱਥੇ ਆ ਉਹਦੇ ਵਾਸਤੇ ਹੈ ਹੂੰ।
ਲ- ਨਹੀਂ ਪੀ ਲੈਣੀ ਤੀ ਗੁੰਜਾਇਸ਼ ਨਹੀਂ ਤੀ।
ਹੂੰ ਤੇ ਘਰ ਖਾਣ ਨਹੀਂ ਤਾਂ ਹੋਣਾ ਮਾਲ।
ਹਾਂ ਘਰ ਨਹੀਂ ਖਾ ਹੋਣਾ ਦਾ ਫਿਰ। ਜੇ ਜਗ੍ਹਾ ਹੁੰਦਾ ਫਿਰ ਜੇ ਹਾਂ ਲੱਸੀ ਬਹੁਤ ਵਧੀਆ ਬਾਈ।
ਲੱਸੀ ਬਹੁਤ ਵਧੀਆ
ਰੋਟੀ ਖਾਓ ਲੱਸੀ ਜਿੰਨੀ ਮਰਜ਼ੀ।
ਪਰ ਖਾ ਲਿਆ ਇੱਕ ਅੱਧਾ ਪੀਸ?
ਆਪਾਂ
ਯਾਰ ਨਹੀਂ ਮੈਂ ਖਾ ਲਈ ਮੈਂ ਤਾਂ ਖਾਸੇ।
ਖਾ ਲੈ
ਜੱਗੇ ਬਾਬੂ ਕੋ ਗਏ ਤੇ ਰੋਟੀ ਉੱਥੇ ਆ ਕੇ ਖਾਧੀ ਦੇਖ ਲਾ।
ਹੂੰ ਦੱਸਤਾ ਅੱਜ ਮੈਨੂੰ ਪ੍ਰਧਾਨ ਨੇ ਉਹ ਗੱਲ ਯਾਦ ਆ ਗਈ ਦੀ।
ਹੂੰ। ਹੂੰ ਵਧੀਆ।
ਵਧੀਆ ਢਾਬਾ।
ਨਾਲੇ ਰੇਟ ਬਾਈ ਨਾਲੇ ਬੈਠਣ ਨੂੰ ਜਗ੍ਹਾ ਹਾਲ ਵੀ ਵਧੀਆ ਹੈ ਲੋਕੇਸ਼ਨ ਵੀ ਵਧੀਆ ਹੈ।
ਹੂੰ
ਆ ਵੀ ਦੇਖ ਲਓ ਵਧੀਆ ਕਹਿੰਦਾ।
ਕੱਲ ਦੀ ਕੱਲ੍ਹ ਨੂੰ ਦੇਖੂਗੇ ਪਹਿਲਾਂ ਅੱਜ ਦੀ ਨਿਬੇੜੀ ਹੈ ਪ੍ਰਧਾਨ ਜੀ।
ਹਾਂ ਇਹ ਸਾਨੂੰ ਜੱਗੇ ਕੌਣ ਜੱਗੇ ਨੂੰ ਇੱਕ ਅਗਲਾ
ਮੈਨੂੰ ਦਿੱਤਾ ਹੀ ਨਹੀਂ ਆਪ ਹੀ ਗਏ ਕਿਆ ਗੱਲ ਆ ਯਾਰ ਚੰਗੀਆਂ ਗੱਲਾਂ ਇਹ
ਗੱਲ ਤਾਂ ਸੁਣੋ।
ਜੱਗ
ਹਾਂ।
ਗੱਲ ਤਾਂ ਸੁਣ ਗੱਲ ਤਾਂ
ਨਹੀਂ ਇਹ ਚੰਗੀਆਂ ਗੱਲਾਂ
ਇਹ ਬਾਈ
ਸੁਣ।
ਨਾ ਹੁਣ ਮੇਰਾ ਠੰਡਾ।
ਹੁਣ ਤੈਂ
ਆ ਮੈਨੂੰ ਖਾਲੀ ਬੋਤਲ।
ਲੈ
ਲਓ ਪਹਿਲਾਂ ਪੀ ਲਿਆ ਤੈਂ।
ਕਾਦ ਪੀ ਲਿਆ?
ਲੈ ਸਾਹ ਵੀ ਨਹੀਂ ਲੰਦਾ ਤੈਂ। ਦੇਖੋ
ਆ ਹੁਣ ਤਾਂ ਬੋਤਲ ਚ ਪਾਇਆ ਤਾਂ ਖੋਲ ਕੇ।
ਲੈ।
ਮੈਂ ਤਾਂ
ਆ ਬਾਈ ਦੇ- ਦੱਸਿਓ ਵੀ ਖਾਲੀ ਬੋਤਲ ਮੈਨੂੰ ਫੜਾਤੀ ਆਏ ਤਾਂ ਆ ਪਿਆ ਉਹ ਪਏ ਆ ਦੋ ਤਿੰਨ ਲਾਏ ਥੋੜੀ
ਗਲਾਸ ਕਿੱਥੇ ਛੱਡਦਾ ਉਹ ਗਲਾਸ ਕਿਹਦਾ ਪਿਆ ਪਿੱਛੇ? ਕਾਹ ਤੇ ਪਏ ਕਿੱਥੇ ਪਏ ਕਿੱਥੇ ਪਏ
ਤੇ
ਹੁੰਦਾ ਯਾਰ
ਇਹ ਇਹ ਸਾਨੂੰ ਪਤਾ ਕਾਤੇ ਪਲਾਈ ਨੇ।
ਦਿਖਾ ਕਿੱਥੇ ਪਏ
ਤਾਂ
ਅਸੀਂ ਗਵਾਹੀ ਵੀ ਦੇਣੀ ਹੈ ਤੇਰੇ ਵਿਰੁੱਧ।
ਦਵਾਈ ਉੱਥੇ ਕਿਸੇ ਦੀ ਨਹੀਂ ਚੱਲਣੀ ਉੱਥੇ ਤਾਂ ਆਰਡਰ ਆਰਡਰ
ਬਾਤ ਤੈਨੂੰ ਦੱਸਤਾ
ਤੂੰ ਤੂੰ ਹਾਰ ਤੂੰ ਹਾਰ ਗਿਆ ਹੁਣ।
ਆਰਡਰ ਉੱਥੇ ਤਾਂ ਆਰਡਰ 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 ਕਮੈਂਟ ਦੱਸੂਗੇ।
ਅਸੀਂ ਗਵਾਹੀ ਵੀ ਦੇਣੀ ਆ ਉਹੀ ਕੰਮ ਕਰਨਾ ਹੈ। ਘੱਟ ਵੀ ਤੇ ਲੈਨੇ ਵੱਧ ਵੀ ਤੇ ਲੈਨੇ ਤੇਰਾ ਨਾਮ ਤਾਂ ਜਪੇਨੇ ਉਹੀ ਕੰਮ ਕਰਨਾ ਅਸੀਂ ਬਸ
ਨਹੀਂ ਨਹੀਂ ਉੱਥੇ ਤਾਂ ਬਾਈ ਸਿਫਾਰਸ਼ ਨਹੀਂ ਚੱਲਣੀ ਕਿਸੇ ਦੀ ਆਪਾਂ ਨਹੀਂ ਚੱਲਣੀ।
ਗੱਲ ਸੁਣੋ ਹੁਣ ਇਹ ਕਹਿੰਦਾ ਮੈਂ ਨਾ ਸ਼ਰਤ ਲਾਓ। ਕਹਿੰਦਾ 2 ਲੀਟਰ ਵਾਲੀ ਬੋਤਲ ਬਗੈਰ ਆਪਣੇ ਜੀਭ ਤੇ ਕੱਢੇ ਤੇ ਪੀ ਜੂੰਗਾ ਕਹਿੰਦਾ ਮੈਂ।
ਕੋਕ ਦੀ ਹਾਂ। ਪ੍ਰਧਾਨ ਜੀ
ਕੋਕ ਦੀ। 2
ਚਲੋ ਲੈ ਕੇ
ਜਿੱਦਣ ਜੱਗੇ ਬੌਸ ਕੋਲ ਜਾਣਾ ਮੈਨੂੰ ਦੱਸਿਓ ਤੁਸੀਂ।
ਲੀਟਰ ਦੀ ਬੋਤਲ ਕਹਿੰਦਾ
ਹਾਂ।
ਇੱਕ ਤਾਂ ਮੈਂ ਦਰਖਾਸਤ ਉਹਦੇ ਪਰ ਲਿਖ ਕੇ ਦੇਣੀ ਹੈ।
ਵੀ ਐ ਜੱਜ ਕਿਆ ਬਾਤ ਹੈ ਇਹ 'ਚ।
ਹਾਂ ਇਹਦੇ ਵਿੱਚ ਕਿਆ ਸਿਸਟਮ ਪਾਤਾ ਸਾਲਾ ਨਾ ਇਹ ਰੱਜੇ ਨਹੀਂ ਦਾ ਪਾਪਾ ਰੱਜੇ।
ਹਾਂ।
ਠੀਕ ਆ?
ਉਹ ਮੈਂ ਤਾਂ ਆਏ ਹੈਰਾਨ ਸਾਤੇ ਕਿ ਕਿ- ਹਾਂ
ਯਾਰ ਅਸਲ ਗੱਲ ਨਾ
ਇੱਕ ਇਹਨਾਂ ਦਾ 241 ਨਹੀਂ ਰੱਜਦਾ ਕੋਨਾ। ਚਾਰ ਗਲਾਸ ਇਹਦੇ ਚਾਰ ਗਲਾਸ ਰੁੱਲੇ ਕਹਿੰਦਾ ਦਾਦੂ ਲਿਆਇਆ ਮੈਂ ਕਿਹਾ ਹਾਂ ਤਿੰਨ ਚੱਕ ਕੇ ਖਾ ਲਈ ਇੱਕ ਮੈਂ ਮਸੋ ਚੱਕ ਕੇ ਭੱਜ ਕੇ ਖਾਦਾ
ਛੋਟਾ ਹੈ ਕਿ ਕਮੈਂਟ
ਉਹ ਹੱਥ ਵਿੱਚ ਬੜੀ ਫਿਰੇ ਆਏ ਹੱਥ 'ਚ ਬੜੀ ਬੈਠਾ।
ਇਹਨੂੰ ਪੁੱਛ ਲੈ ਹੱਥ 'ਚ ਫੜੀ ਬੈਠਾ। ਜੱਗੇ ਬੌਸ ਪਰ ਮੈਂ ਇੱਕ ਜ਼ਰੂਰ ਦਰਖਾਸਤ ਦੇਣੀ ਆ ਵੀ ਭਾਈ ਦਾ ਕਿਆ ਕਰਤਾ ਇਹਨਾਂ ਨੂੰ?
ਇਹਨੇ ਟਰਬੋ ਬੜੀ ਲਾਤੀ।
ਆ ਦੇ ਲੈ ਤਿੰਨ ਗਲਾਸ ਪੀ ਕੇ ਸਾਨੂੰ ਮਜ਼ਾਕ ਕਰਦਾ ਹੁਣ
ਪਿਸਟਲੇ ਬਹੁਤ ਬੜੇ ਪਾਤੇ।
ਉਹ ਦਿੱਤਾ ਹੀ ਨਹੀਂ ਯਾਰ ਮੈਨੂੰ ਹੱਥ ਤੇਰੇ ਹੱਥ 'ਚ ਗਲਾਸ ਹੈ ਇਹਦੇ 'ਚ ਗਲਾਸ ਆ।
ਹਾਂ
ਅਸੀਂ ਤਾਂ ਇੱਧਰ ਇੰਨੇ ਇੱਕ ਘੁੱਟ ਕਰਦੇ ਆ ਆਪਨੇ
ਅਸੀਂ ਤਾਂ ਧੱਕੇ ਤੇ ਦੂਆ ਪਵਾਇਆ। ਇਹ ਪੀ ਕੇ ਬੈਠ ਕੇ ਤਿੰਨ ਗਲਾਸ।
ਵੀ ਭਰੋਸਾ ਨਹੀਂ ਦਾ ਮਿਲਣਾ ਨਹੀਂ ਹੈਗਾ। ਜੱਗਾ ਕਹਿੰਦਾ ਭਾਈ ਮੇਰੇ ਕੋਲ ਸ਼ਰਤ ਲਾਓ ਇਹਦੇ ਕਿ ਇੱਕ ਅੱਧੇ ਦਿਨ ਤੱਕ ਸ਼ਰਤ ਲਾਉਣੀ ਆ।
ਕਹਿੰਦਾ 2 ਲੀਟਰ ਦੀ ਬੋਤਲ 12 ਕੇਲੇ ਮੈਂ ਇਕੱਠੇ ਖਾਊਂਗਾ।
ਹਾਂ। ਹਾਂ। ਪ੍ਰਧਾਨ ਜੀ ਕਹਿੰਦਾ ਕੇਲਿਆਂ ਦੀ ਦਰਜਨ।
12 ਕੇਲੇ ਜੱਗੇ।
ਹਾਂ।
ਮੈਂ ਖਾ ਜਾਊਂਗਾ
ਕਹਿੰਦਾ 12 ਕੇਲੇ ਖਾ ਜੂਗਾ 2 ਲੀਟਰ ਵਾਲੀ ਬੋਤਲ ਪੀ ਜੂ।
ਚੱਲ ਫਿਰ ਸਰਜੀਤ ਦੇ ਹੀ ਲੈ ਕੇ ਚੱਲਣਾ ਉੱਥੇ ਹੀ ਬੈਠ ਕੇ ਖੜਾ ਦੇਣਾ।
ਉੱਥੇ ਹੀ ਲਾਈਟਾਂ ਪਰੇ ਖਾਣੇ
ਉੱਠੀ ਉੱਠੀ ਪਾ ਦੇਣਾ ਆਪਾਂ ਨੇ
ਪੱਕਾ ਉੱਥੇ ਹੀ ਪਾ ਦੇਣਾ ਜੇ
ਹਾਂ ਲਾਈਟਾਂ ਪਰੇ ਖਾਣੇ।
ਲਾਈਟਾਂ ਫਿਰ ਨਦੀ ਲਾ ਗਿਆ ਫਿਰ।
ਪ੍ਰਧਾਨ ਜੀ 2 ਲੀਟਰ ਵਾਲੀ ਕੋਕ ਦੀ ਬੋਤਲ ਅੰਦਰ ਖਰਾਬ ਕਰ ਦੂਗੀ।
12 ਕਿੱਲੇ ਤਾਂ ਦੇਖ ਲੈ ਜੇ ਗੈਂ ਖਾ ਲਵੇ ਗੈਂ ਟੇਢੀ ਤੁਰਨ ਲੱਗ ਜਾਂਦੀ ਆ
ਇਹਦਾ ਇਹਦੇ ਦਾ
ਤੂੰ ਤਾਂ ਫੇਰ ਬੰਦਾ ਏ। ਦੇਖ ਕਰਦੇ ਆ ਵੀ ਕਿਤੇ ਨੇ।
ਜਾਂਦੇ ਤਾਂ ਹੈ ਨੀ ਤੁਸੀਂ।
ਸੀਨ ਚਾਹੀਦਾ ਇਹਦੇ ਨਾਲ ਕਰਨਾ।
ਚਲੋ ਕੱਲ ਨੂੰ ਚੱਲੀਏ ਦੁਪਹਿਰ ਨੂੰ
ਪ੍ਰਧਾਨ ਜੀ ਅਸੀਂ ਦੇਖ ਲਿਆ ਅਸੀਂ ਕੱਲ ਲਏ ਠੰਡੇ ਬੀਬੀ ਵਾਲੇ।
ਕੱਲ ਪਾਪੇ ਦੇ ਸਾਈਨ ਕਰਾ ਲਈ ਤੂੰ ਫਰੇਮ ਆ ਹੋ ਗਿਆ ਤੈਨੂੰ ਕੁਝ ਵੀ ਹੋ ਗਿਆ
ਇਹਨੇ ਬੋਤਲ ਇਕੱਠੀ ਕਰਤੀ ਪਰ ਛੱਡੀ ਨਹੀਂ ਹੈਗੀ।
ਆ ਕੁੜੀ ਇਸ ਲਈ ਉਹ ਸੁੱਕੋ ਹੈ ਟੀਵੀ 'ਚ ਬੈਠੀ ਸੀ। ਕਹਿੰਦੀ ਇਹ ਕਾ ਕਰ ਰਿਹਾ ਕਹਿੰਦੀ ਚਿੱਟੇ ਤੇ ਤਾਂ ਠੀਕ ਹੈ ਕਹਿੰਦੀ ਠੰਡਾ ਹੀ ਪੀਂਦਾ
ਇਹ ਪੀ ਜੂਗਾ ਪਰ 12 ਕੇਲੇ ਨਹੀਂ ਖਾ ਸਕਦਾ ਜੱਗੇ।
ਲੈ ਲਾ ਸ਼ਰਤ ਪਹਿਲਾਂ ਕੇਲੇ ਵਾਲੀ ਚਲੋ ਕੱਲ ਨੂੰ ਦੁਪਹਿਰ ਨੂੰ ਕੰਮ ਕੱਢੇ
ਖਾ ਜਾਣੇ ਨੇ ਖਾ ਜਾਣੇ ਨੇ ਦੋ ਕਿੰਨਾ ਜਲੇਬੀਆਂ ਨਹੀਂ ਛੱਡਦਾ ਇਹ ਇੱਕ ਸਾਹ 'ਚ ਖਾ ਜਾਂਦਾ।
ਪਹਿਲਾਂ ਪਹਿਲਾਂ ਲਿਖਾ ਕੇ ਲੈ ਲਈ ਦੇ ਵੀ ਮੈਂ ਆਪਣੀ ਸਿਹਤ ਦਾ ਆਪ ਜ਼ਿੰਮੇਵਾਰ ਹਾਂ।
ਹਾਂ ਪਾਪੇ ਤੇ ਗੱਲ ਤਾਂ ਪੱਕੀ ਆ।
ਇਹਦੇ ਪਾਪੇ ਨੇ ਖੜਾ ਨਹੀਂ ਛੱਡਣਾ ਜਿੰਨੀ ਭੂਰੀ ਕੋਲ ਜ਼ਮੀਨ ਹੈ ਮੇਰੇ ਕੋਲ ਸਾਰੀ ਲੈ ਕੇ ਛੱਡਣੀ ਆ।
ਕਬਜ਼ ਹੋ ਗਈ ਇਹ ਦੇਖੀ ਜਾਊ ਆਲੇ ਦੁਆਲੇ
ਹਾਂ ਫਿਰ ਦੇਖੀ ਜਾਈਂ ਕਬਜ਼ ਹੋ ਗਈ।
ਪ੍ਰਧਾਨ ਜੀ ਕੇਲੇ ਬਹੁਤ ਹੋ ਜਾਂਦੇ ਬਾਹਰ।
ਹਾਂ
ਉਹ ਕਿੱਥੇ ਉਹਨੇ 12 ਕਿਲੇ ਕੁਝ ਵੀ ਨਹੀਂ ਹੁੰਦੇ।
ਕੇਲੀਆਂ ਨਹੀਂ ਲੈਣੀਆਂ ਸੀ ਬੜੇ ਬੜੇ ਲੈਣੇ ਦੇਖ ਕੇ। ਕਿਤੇ ਕਹੇ ਵੀ ਕੇਲੀਏ ਲੈ ਕੇ ਸਾਰਤਾ ਕੰਮ।
ਜਿਹੜਾ ਕੋਈ ਮਰਜ਼ੀ ਲੈ ਲਿਓ।
2 ਲੀਟਰ ਤੇ ਬਗੈਰ 2.5 ਲੀਟਰ ਦੀ ਕਰਾ ਦੇਣੀ ਉਹਨੂੰ ਕਹਿੰਦਾ ਬੜੀ ਬੋਤਲ ਕਰ ਦੇ।
ਬਾਕੀ ਕੱਲ ਨੂੰ ਦੇਖਦੇ ਕਿਹੜਾ ਜ਼ਬਰਦਸਤ ਪਾਰਟੀ ਕਰਦਾ ਕਿਹਦੀ
ਕੱਲ ਨੂੰ ਤਾਂ ਪਹਿਲਾਂ ਪਾਰਟੀ ਇੱਧਰ ਆ ਫੇਰ ਦੁਬਾਰਾ
ਪਹਿਲਾਂ ਪਾਰਟੀ ਇੱਕ ਨਿਬੜਨੀ ਫਿਰ ਦੁਬਾਰੇ ਇਹਨਾਂ ਨੇ ਕਰੀ ਲੈ ਜਾਣੀ ਯਾਰ
ਪੂਰੀ ਵੀ ਕਿਹਦੀ ਗਵਾਹੀ ਭਰਨੀ ਹੈ ਕਿ ਦੇਣੀ ਹੈ ਠੀਕ ਨੀ
ਚੱਲਣੀ ਆ ਦੁਨੀਆ
ਹੂੰ।
ਹੁਣ ਤਾਂ ਅਸੀਂ ਕੋਕ ਵਾਲੇ ਦੀ ਭਰੂੰਗੇ ਸਾਨੂੰ ਕੋਕ ਮਿਲਦੀ ਆ
ਗਵਾਹੀ ਤਾਂ ਕਮੈਂਟ ਵਾਲਿਆਂ ਨੇ ਦੇਣੀ ਆ
ਜੱਗੇ ਯਾਰ 2 ਲੀਟਰ ਕੋਕ ਪੀ ਤਾਂ ਜਾਊਂਗਾ ਅੰਦਰ ਖਰਾਬ ਕਰ ਦੇਣਾ ਉਹਨੇ।
ਉਹ ਨਹੀਂ ਕਹਿੰਦਾ ਹੈਗਾ।
ਹੂੰ ਕਰਦਾ ਤਾਂ ਖਰਾਬ ਹੈ।
ਜੱਗੇ ਉਹ ਦੰਦਾਂ ਨੂੰ ਅਸਰ ਪਾਉਂਦਾ ਦੰਦਾਂ ਨੂੰ ਵੀ ਦੱਸਦਾ ਪੀਤਾ ਪਿਆ।
ਲੈ ਖਾ ਖਾ- ਖਰਾਬ ਕਰਦਾ।
ਕੁਛ ਨਹੀਂ ਕਹਿੰਦਾ ਹੈਗਾ।
ਪੂਰੀ ਬਾਈ ਤੂੰ ਟੌਫੀ ਖਾ ਕੇ ਆਇਆ ਤਾਂ।
ਮੁਰਗਾ ਬੱਕਰਾ ਖਰਾਬ ਇਹਨਾਂ ਨੂੰ ਕੁਛ ਨਹੀਂ ਕਹਿੰਦਾ ਹੈਗਾ ਉਹ।
ਲੈ ਮੁਰਗਾ ਬੱਕਰਾ ਤਾਂ ਕਿੱਥੇ ਕੋਈ ਕਰਦਾ ਉਹਦਾ ਪਾਵਰ
ਬਾਈ ਕਮੈਂਟ ਕਰਕੇ ਦੱਸਿਓ ਵੀ ਮੁਰਗਾ ਬੱਕਰਾ ਖਰਾਬ ਕਰਦਾ ਕਿ ਕੋਕ?
ਹੁਣ ਘੋਲਦਾ ਨਾ ਲਾਜੀ ਕੱਲ ਨੂੰ ਛਿੰਝ
ਮੁਰਗਾ ਦਾ ਪਾਵਰ ਪਾਉਂਦਾ ਬੱਕਰਾ ਹੀ ਪਾਵਰ ਪਾਉਂਦਾ।
ਨਾ ਬਾਈ ਪਾਪ
ਇਹਦੇ ਚ ਤਾਂ ਪਾਵਰ ਹੀ ਨਹੀਂ।
ਕੱਲ ਨੂੰ ਪੂਰੀ ਕਹਿੰਦਾ ਮੈਂ ਵੀ ਬੇਲੇ ਛਿੰਝ ਪਰ ਘੋਲਣਾ ਜਾਣੀ ਕੱਖ ਦੋ ਦਿਨ ਤੇ ਵੜ ਜੀ।
ਆਹੋ ਲੱਤ ਲੁੱਤ ਤੋੜ ਦਿੰਦੇ ਆ।
ਤੈਨੂੰ ਘੜੀਸਣ ਹੀ ਅਗਲੇ ਨੇ ਦੱਸ
ਮਾਰਨਾ
ਕੰਮ ਖਤਰੇ ਵਾਲਾ ਹੈ।
ਆਉਣਾ ਕਿਹੜੀ ਤਾਂ ਉਹ
ਉਹ ਇੱਥੇ ਇੱਥੇ ਤੇ ਫੜ ਕੇ ਮਿੱਟੀ ਮਾ ਮਾਰਨਾ ਅਗਲੇ ਨੇ।
ਹਾਂ।
ਲੈ ਮੇਰੀ ਦੰਦੀ ਪੈ ਗਈ ਮੈਂ ਛੱਡਣਾ ਵੀ ਨਹੀਂ।
ਦੰਦੀ ਵੱਢਣੀ ਲਾਉਣੀ
ਲੌਕ ਹੈ ਲੌਕ।
ਸਾਲਾ ਲੋਕ ਲਾਉਣਾ ਪਿੱਟ ਬੋਲ ਕੁੱਤੇ ਬਣਾਉਣੇ ਮੁੜ ਕੇ ਨੇੜੇ ਨਹੀਂ ਆਉਣਾ।
ਦੰਦੀ ਵੱਢਣੀ ਲਾਉਣੀ ਹੈਗੀ
ਬਸ ਤੇਰੇ ਕੰਨ- ਇਹਦੇ ਕੰਨਾਂ ਦੀ ਅੱਜ
ਕੰਨੇ ਕੰਨੇ ਖਾ ਲੈਣਾ।
ਲੈ
ਇਹਦੇ ਕੰਨਾਂ ਦੀ ਵੀਡੀਓ ਅੱਜੇ ਬਣਾ ਲੈ ਕੰਨੇ ਮਲਦੇ ਭਲਵਾਨ।
ਅਹ
ਪੂਰੀ ਐਂ ਤਾਂ ਦੱਸ ਟੌਫੀ ਖਾ ਕੇ ਸਵਾਦ ਜਦ ਨਹੀਂ ਆਇਆ ਠੰਡੇ ਦਾ?
ਨਾ ਯਾਰ ਟੋਪੀ ਦਾ ਪਤਾ ਨਹੀਂ ਲੱਗੀ ਐਡੇ ਦਾ ਹੁੰਦੇ ਹੁੰਦੇ ਦੇ ਦੇ ਕੋਲ ਚੱਕੀ ਬੈਠਾ।
ਲੈ ਫੜ ਫਿਰ ਹੁਣ ਹੁਣ ਆਉਂਗਾ।
ਤੂੰ ਤਾਂ ਨਹੀਂ ਖਾਣੀ
ਨਹੀਂ
ਨਾ
ਹੂੰ
ਠੰਡਾ ਚ ਹੈ ਨਹੀਂ ਗੱਲ ਬਾਤ
ਲੈ ਉਹ ਤੈਨੂੰ ਇੰਨੀ ਕਿ ਦੋ ਗਲਾਸਾਂ ਨੇ ਤੈਨੂੰ ਕਰਨਾ ਕਿਆ ਤੂੰ ਐਂ ਦੱਸ
ਲੈ ਤਿੰਨ ਕਲਾ
ਹਾਂ ਇਹ ਇਹ ਗੱਲ
ਜਾ ਹੁਣ
ਇਹ ਪੁਆਇੰਟ
ਪੁਆਇੰਟ ਪੁਆਇੰਟ ਨੋਟ ਕੀਆ ਜਾਏ
ਜਾਂ ਤੂੰ ਦੋ
ਫੇਰ ਤਾਂ ਪਕੌੜੇ ਨੇ ਵੀ ਕੋਈ ਨਹੀਂ ਕਰਿਆ ਇੰਨੇ ਕੁ ਖਾਧੇ ਤੇ।
ਉਹੀ ਕੰਮ ਹੋ ਗਿਆ ਵੀ ਜਿਹੜਾ ਬ- ਬੋਤਲ ਪੀਣਾ ਪਊਏ ਨੇ ਕਿਆ ਕਰਨਾ।
ਹਾਂ ਬਸ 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 ਬਸ।
ਬੁੱਧੀ ਆ ਗਈ ਗੱਲ।
ਹਾਂ ਜਿਹਨੂੰ ਬੋਤਲ ਮਸੀ ਢਾਉਂਦੀ ਆ ਉਹ ਪਊਏ ਨੇ ਕਿਆ ਨਸ਼ਾ ਕਰਨਾ ਉਹਨੇ।
ਪਊਆ ਤਾਂ ਭੋਰਾ ਵੀ ਭਰ ਕੇ
ਫੇਰ ਤਾਂ ਬਾਈ ਤੈਨੂੰ ਬੜੀ ਪਾਰਟੀ 'ਚ ਬਿਠਾਉਣਾ ਪਏ ਕਰਨਾ ਏ।
ਪਹਿਲਵਾਨ ਵਾਲਾ ਕੰਮ ਆਪਾਂ ਸ਼ੁਰੂ ਕਰਨਾ ਉਹ ਬਾਈ ਯਾਰ
ਇੰਨਾ ਸ਼ੁਕਰ ਇਹਨੇ ਦੁਕਾਨ ਨਹੀਂ ਕਰੀ।
ਹਾਂ।
ਹੋਰ ਕਿਹਨੇ ਘਾਟਾ ਦਿਖਾਈ ਆ ਕਰਨਾ ਤਾਂ? ਕਰਿਆਨੇ ਵਾਲੀ ਚ
ਇਹਨੇ ਸਿਆਲ ਨੂੰ।
ਆਈਨੇ ਫਿਰ ਜਿੰਦੇ ਹੋਏ ਗਾਣੇ ਠੰਡੇ ਜਿਹਨੇ ਵੀ ਪੀ ਕੇ ਖਾਲੀ ਬੋਤਲ ਰੱਖੀ ਹੋਈ ਹੈ
ਹੂੰ ਫਰਕ ਤਾਂ ਹੈਗਾ। ਪਤਾ ਨਹੀਂ ਸ਼ਾਮ ਦਾ ਟਾਈਮ ਆ ਗਰਮੀ ਦੇਖ ਲੈ।
ਗਰਮੀ ਹਾਂ ਧੁੰਦ ਦੇਖ ਲੈ ਕਿਹੜੇ ਹਿਸਾਬ ਨਾਲ ਪੈ ਗਈ ਇੱਧਰ ਨੂੰ।
ਹੂੰ ਅੱਜ ਧੁੱਪ ਵੀ ਦੀ ਜੱਗੇ ਦੇਖ ਲੈ ਵੀ ਕਹਿਣ ਦਾ ਭਾਵ ਆ ਵੀ ਬਹੁਤ ਹੈ।
ਹੂੰ
ਉਹਦੇ ਧੂੰਆਂ ਜੀਰੀ ਵਗੇ ਮੈਂ ਉੱਡਦਾ।
ਪੂਰੀ ਹੁਣ ਆਪਾਂ ਆਏ ਤੇ ਆਪਾਂ ਨੇ ਚੂਹਾ ਫੜਨਾ ਸ਼ਾਮ ਨੂੰ ਕਹਿੰਦੇ ਗੋਹ ਆਉਂਦੀ ਗੋਹ ਫੜਨੀ ਹੈ।
ਬੱਲ ਲਾ ਲਾ ਇੱਥੇ ਰਹਿੰਦੇ ਰਾਤ।
ਹੋਰ ਕਿਆ
ਤੂੰ ਕੱਲ ਨੂੰ ਰੋਟੀ ਖਾ ਕੇ ਫੜੂੰਗੇ ਹੁਣ ਤੂੰ ਰੱਜ ਦੀ ਰਾਤ ਪੈ ਜਾ।
ਲੈ ਲੈ ਪੂਰੇ ਪੈਰਾਂ ਨਾਲ ਲਵਾ ਦਵਾਂ ਚਾਰ ਜਣੇ ਦਾ ਰਾਤ ਵਾਲਾ ਵੀ ਗੋਦੀ ਨਿਗਾਹ
ਹਾਂ
ਹਾਂ ਰਾਤ ਵਾਲਾ ਪਹਿਰਾ ਉਰੀ ਲਵਾ ਦਿੰਦੇ ਆ
ਰੱਖਣੀ ਤੁਸੀਂ।
ਹਾਂ ਆ ਕਿਆ ਹੋਇਆ
ਮੈਸੇਜ ਆਇਆ।
ਘੰਟੀ ਵੱਜਦੀ ਮੈਸੇਜ ਆਏ ਤੇ।
ਲਓ ਜੀ ਬਾਈ ਝੋਟਾ ਕਹਿੰਦੇ ਆ ਲਿਆ ਖੇਤ ਮਾ ਪਤਾ ਨਹੀਂ ਝੋਟਾ ਹੈ ਪਤਾ ਨਹੀਂ ਸਾਹ ਨਾ ਵੈਸੇ ਪਿਛਲੀ ਸਾਲ ਵੀ ਝੋਟਾ ਹੀ ਆਇਆ ਤਾਂ ਬਾਈ। ਆ ਲਾਗ ਵਾਲੀ ਪੱਟੀ ਬਈ ਹਰੇਕ ਸਾਲ ਝੋਟਾ ਖਾਂਦਾ ਹੀ ਖਾਂਦਾ ਹੈ ਵੈਸੇ ਹਲੇ ਨੁਕਸਾਨ ਬਾਈ ਕੋਈ ਨਹੀਂ ਹੈਗਾ ਕਿਉਂਕਿ ਹਲੇ ਗੋਮਾ ਨਹੀਂ ਆਏ ਹੈਗੇ। ਜੇ ਹਲੇ ਖਾ ਗਿਆ ਕੋਈ ਚੱਕਰ ਨਹੀਂ ਹੈਗਾ। ਉਹ ਸਾਹਮਣੇ ਤੇ ਫਾਂਟ ਲੱਗ ਗਿਆ ਬਾਈ। ਕਿਆ ਕਹਿੰਦੇ ਮਿੰਨੀ ਕਮਾਈਨ ਚੱਲ ਵੀ ਬਾਈ। ਆ ਰਾਜੂ ਬਾਈ ਵਾਲੇ ਚ ਵੀ ਥੋੜੀ ਲਾ ਗਿਆ, ਬਾਕੀ ਆਪਣੇ ਵਾਲੇ ਚ ਇੱਥੇ ਤੇ ਲੈ ਕੇ ਉਹ ਤੱਕ ਫਾਂਟ ਲਾ ਗਿਆ ਬਾਈ। ਤਾਰ ਲਾਉਣੀ ਪਊਗੀ ਉਹ ਸਾਹਮਣੇ ਬਾਈ। ਕਿਉਂਕਿ ਫਿਰ ਜੇ ਰੋਜ਼ ਆਈ ਗਿਆ ਕੰਮ ਖਰਾਬ ਹੈ ਰਾਤ ਦਾ ਹੀ ਆਇਆ ਵਾ ਬਾਈ। ਝੱਟ ਲਾ ਗਿਆ। ਇੱਕ ਕਾਂ ਨੇ ਬਹੁਤ ਤੰਗ ਕਰਿਆ ਵਾ ਬਾਈ। ਇਹ ਨਹੀਂ ਮੋਟਰ ਪਾਉਣ ਦਿੰਦੇ, ਮਗਰ ਪੈਂਦੇ ਆ, ਪਤਾ ਨਹੀਂ ਕਿਆ ਹੈ ਇਹਨਾਂ ਨੂੰ ਹੋ ਗਿਆ। ਛੋਟੀ ਕਮੈਨ ਚੱਲ ਗਈ ਬਾਈ। ਇੱਕ ਇੱਧਰ ਬੋਲਦਾ ਉਹ ਬੈਠਾ ਹੈ।